ਲਓ ਵੀ ਮਿੱਤਰੋ, ਪਦਾਨ ਪਾਉਣ ਦੀ ਹੁਣ ਤੁਹਾਨੂੰ ਲੋੜ ਨਹੀਂ ਝੋਨੇ ਦੇ ਵਿੱਚ। ਆਪਾਂ ਦੇਖਦੇ ਹਾਂ ਜੋ ਕਿ ਤੁਹਾਨੂੰ ਹਜ਼ਾਰ ਰੁਪਏ ਤੱਕ ਕਿੱਲਾ ਪੈ ਜਾਂਦੀ ਹੈ, ਤੇ ਬਾਈ ਇੱਕ ਅਜਿਹੇ ਪ੍ਰੋਡਕਟ ਲੈ ਕੇ ਆਇਆ ਜਿਹੜਾ ਤੁਹਾਨੂੰ ਸਿਰਫ ਤੁਸੀਂ ਪਦਾਨ ਦੀ ਥਾਂ ਤੇ ਤੁਸੀਂ ਮੈਨੂੰ ਲੱਗਦਾ ਦੋ ਤਿੰਨ ਪੈਕਟ ਤੁਹਾਨੂੰ ਆ ਜਾਣਗੇ, ਤੇ ਇੰਨਾ ਸਸਤਾ ਰੇਟ ਹੈ। ਤੇ ਇਹ ਕਿਹੜਾ ਪ੍ਰੋਡਕਟ ਵੀਰੇ ਲੈ ਕੇ ਆਏ, ਆਪਾਂ ਗੱਲਬਾਤ ਕਰਦੇ।
ਇਹ ਵੀਰੇ ਟਿਕਟੌਕ ਨਾਂ ਤੇ ਪ੍ਰੋਡਕਟ ਆਇਆ ਜੀ।
ਅੱਛਾ।
ਠੀਕ ਹੈ, ਤੇ ਇਹ ਚਾਰ ਕਿਲੋ ਦੀ ਪੈਕਿੰਗ ਆ।
ਹਾਂਜੀ।
ਠੀਕ ਹੈ, ਇੱਕ ਕਿੱਲੇ 'ਚ ਪੈਂਦੀ ਆ ਵੀਰੇ।
ਹਾਂ। ਓਕੇ।
ਇਹਦਾ ਕੰਮ ਕੀ ਆ?
ਹੂੰ।
ਇਹਨੇ ਪੱਤਾ ਲਪੇਟ ਤੇ, ਗੋਬ ਦੀ ਸੁੰਡੀ ਤੇ, ਟਿੱਡੇ ਤੇ, ਭਮੱਕੜ ਤੇ, ਮੱਛਰ ਤੇ ਇਹਨੇ ਕੰਮ ਕਰਨਾ ਬਾਈ।
ਹੂੰ। ਅੱਛਾ। ਅੱਛਾ।
ਇਹਨੂੰ ਯੂਰੀਏ ਚ ਰਲਾ ਕੇ ਛਿੱਟਾ ਦਿਓ।
ਅੱਛਾ।
ਠੀਕ ਆ, ਪਾਣੀ 'ਚ ਪੂਰਾ ਸਿਰੇ ਦਾ ਰਿਜ਼ਲਟ ਆ।
ਹੂੰ।
ਇਹਨੇ ਕੋਈ ਵੀ ਸੁੰਡੀ ਹੋਵੇ, ਪੱਤਾ ਲਪੇਟ ਹੋਵੇ, ਟਿੱਡਾ ਭਮੱਕੜ ਹੋਵੇ, ਤੇ ਪੂਰਾ ਟੌਪ ਦਾ ਹੀ ਰਿਜ਼ਲਟ ਆ ਬਾਈ। ਤੇ ਨੰਬਰ ਦੋ ਤੇ ਇਹ ਫੋਟ ਵੀ ਕਰੂਗਾ ਬਾਈ।
ਇਹ ਤੋਂ ਅੱਛਾ।
ਜਿੱਥੇ ਇਹ ਪੈ ਗਿਆ, ਬਹੁਤ ਸੋਹਣਾ ਰਿਜ਼ਲਟ ਆ।
ਹਾਂ।
ਇੱਕ ਵਾਰ ਕਿਸਾਨ ਵੀਰ ਇਹਨੂੰ ਜ਼ਰੂਰ ਵਰਤਣ।
ਤੈਨੂੰ ਜਿਹੜਾ ਯੂਰੀਆ ਦੇ ਵਿੱਚ ਰਲਾ ਕੇ ਛਿੱਟਾ ਦੇਣਾ, ਮਤਲਬ ਜਿਹੜੀ ਸਭ ਤੋਂ ਲਾਸਟ ਯੂਰੀਆ ਰਹਿ ਜਾਂਦੀ ਉਹਦੇ ਵਿੱਚ ਪਾ ਕੇ ਛਿੱਟਾ ਦੇਣਾ।
ਹਾਂ, ਉਹਦੇ ਵਿੱਚ ਬਾਈ ਰਲਾ ਕੇ ਛਿੱਟਾ ਦਿਓ ਇਹਨੂੰ, ਬਹੁਤ ਸੋਹਣਾ ਰਿਜ਼ਲਟ ਆ ਬਾਈ ਇਹਦਾ।
ਲੋ ਵੀ ਕਿਸਾਨ ਭਰਾਵੋ, ਤੁਹਾਨੂੰ ਪਦਾਨ ਨਾਲੋਂ ਇਹ ਜਿਹੜਾ ਪ੍ਰੋਡਕਟ ਹੈ ਟਿਕਟੌਕ ਬਹੁਤ ਸਸਤਾ ਪੈ ਰਿਹਾ, ਠੀਕ ਹੈ। ਨੰਬਰ ਹੈ ਸਕਰੀਨ ਤੇ ਚੱਲੀ ਜਾਂਦਾ, ਜਿੱਥੋਂ ਦਾ ਵੀ ਤੁਹਾਡਾ ਆਰਡਰ ਹੋਊ ਤੁਹਾਨੂੰ ਉੱਥੇ ਵੀ ਪਹੁੰਚ ਕਰ ਦਿੱਤੀ ਜਾਊਗੀ। ਡਿਲੀਵਰੀ ਹੈ ਜਿਹੜੀ ਬਿਲਕੁਲ ਫ੍ਰੀ ਹੋਊਗੀ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਵਾਲੇ ਲੌਂਗੋਵਾਲ ਵਾਲੇ ਮਸ਼ਹੂਰ।